ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਵੱਲੋਂ ਅੱਜ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵਿੱਚ ਜ਼ਿਲ੍ਹਾ ਪੱਧਰੀ ਰੋਸ ਪ੍ਰਦਰਸ਼ਨ ਅਤੇ ਬੰਗਾ ਦੇ ਵਿਧਾਇਕ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਦੇ ਦਫ਼ਤਰ ਦਾ ਘਿਰਾਓ ਕੀਤਾ ਅਤੇ ਉਹਨਾਂ ਨੂੰ ਆਪਣੀਆਂ ਮੰਗਾਂ ਨੂੰ ਲੈ ਕੇ ਮੰਗ ਪੱਤਰ ਦਿੱਤਾ।
ਐਨਪੀਐਸ ਰੱਦ ਕਰੋ, ਰੱਦ ਕਰੋ, ਰੱਦ ਕਰੋ। ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਮੁਲਾਜ਼ਮ ਮਾਰੂ ਨੀਤੀਆਂ ਰੱਦ ਕਰੋ, ਰੱਦ ਕਰੋ, ਰੱਦ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੁਰਾਣੀ ਪੈਨਸ਼ਨ ਬਹਾਲ ਕਰੋ, ਐਨਪੀਐਸ ਰੱਦ ਕਰੋ, ਰੱਦ ਕਰੋ, ਰੱਦ ਕਰੋ। ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਨੂੰ ਲਾਰੇ ਲੱਪੇ ਲਾਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਕਲੀ ਇਨਕਲਾਬੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ,
ਬੰਦੀ ਪਈ ਆ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਨਪੀਐਸ ਰੱਦ ਕਰੋ, ਰੱਦ ਕਰੋ, ਰੱਦ ਕਰੋ। ਯੂਪੀਐਸ ਰੱਦ ਕਰੋ, ਰੱਦ ਕਰੋ, ਰੱਦ ਕਰੋ। ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਮੁਲਾਜ਼ਮਾਂ ਨਾਲ ਧੱਕਾ ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਿਰਤੀ ਲੋਕਾਂ ਦਾ ਲਹੂ ਪੀਣੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਰਤੀ ਲੋਕਾਂ ਦਾ ਲਹੂ ਪੀਣੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਐਨਪੀਐਸ ਰੱਦ ਕਰੋ, ਰੱਦ ਕਰੋ, ਰੱਦ ਕਰੋ। ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਐਨਪੀਐਸ ਰੱਦ ਕਰੋ, ਰੱਦ ਕਰੋ, ਰੱਦ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਨਪੀਐਸ ਰੱਦ ਕਰੋ, ਰੱਦ ਕਰੋ, ਰੱਦ ਕਰੋ।
ਸਰਕਾਰਾਂ ਨੂੰ ਮਨਾਉਣ ਲਈ ਨਹੀਂ ਅਸੀਂ ਕਰ ਰਹੇ। ਜੋ ਅੱਜ ਦਾ ਹਾਲਾਤ ਹੈ, ਇਹ ਸੋਚਣ ਵਾਲੀ ਗੱਲ ਹੈ, ਕਿਉਂਕਿ ਸਰਕਾਰਾਂ ਤਾਂ ਹੈ ਹੀ ਨਿਕੰਮੀਆਂ। ਅਸੀਂ ਸਾਰੇ ਪੜ੍ਹੇ ਲਿਖੇ ਹਾਂ, ਸੂਝਵਾਨ ਹਾਂ, ਕੁਆਲੀਫਾਈਡ ਹਾਂ, ਸਾਨੂੰ ਚੁਣ ਕੇ ਰੱਖਿਆ ਗਿਆ ਹੈ, ਲੇਕਿਨ ਸਾਡੇ ਉੱਪਰ ਜਿਹੜੇ ਰਾਜ ਕਰਦੇ ਆ, ਉਹ ਸਾਡੀ ਮਜਬੂਰੀ ਨੂੰ ਜਾਂ ਸਾਡੀ ਲਿਆਕਤ ਨੂੰ ਸਮਝਦੇ ਨਹੀਂ ਹੈਗੇ। ਉਹਦਾ ਕਾਰਨ ਕੀ ਆ? ਸਾਡੀ ਊਣਤਾਈ ਹੈ। ਅਸੀਂ ਇਕੱਠੇ ਹੋ ਕੇ ਨਹੀਂ ਲੜ ਪਾ ਰਹੇ। ਬਹੁਤ ਸਾਰੇ ਸਾਥੀਆਂ ਨੇ ਇੱਕੋ ਹੀ ਗੱਲ ਕੀਤੀ ਹੈ ਕਿ ਅੱਜ ਇਕੱਠ ਘੱਟ ਹੈ, ਹੋਰ ਸਾਥੀਆਂ ਨੂੰ ਹੋਣਾ ਚਾਹੀਦਾ ਸੀ।
ਕਿਉਂਕਿ ਜਿਹੜਾ ਸੰਘਰਸ਼ ਆ ਕੋਈ ਵੀ, ਉਹ ਇਕੱਲਿਆਂ ਨਹੀਂ ਲੜਿਆ ਜਾ ਸਕਦਾ ਜਾਂ ਥੋੜ੍ਹੇ ਸਾਥੀਆਂ ਨਾਲ ਨਹੀਂ ਲੜਿਆ ਜਾ ਸਕਦਾ, ਜਦੋਂ ਤੱਕ ਸਾਰੇ ਸਾਥੀ ਇਕੱਠੇ ਨਹੀਂ ਹੁੰਦੇ, ਕਿਉਂਕਿ ਹਰੇਕ ਦੀ ਆਪਣੀ ਆਪਣੀ ਜ਼ਰੂਰਤ ਹੈ, ਹਰੇਕ ਦੀਆਂ ਆਪਣੀਆਂ ਆਪਣੀਆਂ ਮਜਬੂਰੀਆਂ ਹਨ। ਮੇਰੀ ਵੀ ਅੱਜ ਮਜਬੂਰੀ ਸੀ, ਸਾਡੇ ਭਰਜਾਈ ਤਾਹਾਂ ਕਲੀਰਾਂ ਐਡਮਿਟ ਕਰਾਣੇ ਸੀ, ਅੱਜ ਉਹਨਾਂ ਨੂੰ ਮੈਂ ਐਡਮਿਟ ਕਰਾ ਕੇ ਇੱਥੇ ਪਹੁੰਚਿਆ, ਦੁਬਾਰਾ ਫਿਰ ਮੈਂ ਉੱਥੇ ਜਾਣਾ। ਬੜੇ ਰੁਝੇਵੇਂ ਹੁੰਦੇ ਸਾਰਿਆਂ ਦੇ, ਲੇਕਿਨ ਜਿਹੜੀ ਇਹ ਸਾਡੀ ਮੰਗ ਆ, ਇਹ ਮੰਗ ਕੋਈ ਛੋਟੀ ਮੰਗ ਨਹੀਂ ਹੈ, ਕਿਉਂਕਿ ਸਾਡੇ ਜ਼ਿੰਦਗੀ ਦੇ ਨਾਲ, ਸਾਡੇ ਬੁਢਾਪੇ ਨਾਲ ਇਹ ਮੰਗ ਜੁੜੀ ਹੋਈ ਆ। ਕੋਈ ਗੱਲਾਂ ਮੁੜ ਮੁੜ ਕੇ ਉਹੀ ਹਨ। ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਨਾ ਚਾਹੂੰਗਾ ਕਿ ਜਿੱਥੇ ਵੀ ਸੰਘਰਸ਼ ਦੀ ਲੋੜ ਪੈਂਦੀ ਹੈ, ਚਾਹੇ ਅੱਧੀ ਰਾਤ ਹੋਵੇ, ਚਾਹੇ ਦੁਪਹਿਰ ਹੋਵੇ, ਚਾਹੇ ਤੁਸੀਂ ਜਿੱਥੇ ਵੀ ਜਿਸ ਮਰਜ਼ੀ ਹਾਲਾਤ ਵਿੱਚ ਹੋਵੋ, ਪਹੁੰਚਣਾ ਜ਼ਰੂਰੀ ਹੈ, ਕਿਉਂਕਿ ਸਾਡੀ ਇਹ ਇਕੱਲਿਆਂ ਦੀ ਮੰਗ ਨਹੀਂ ਹੈ, ਸਾਡੇ ਬੱਚਿਆਂ ਦੀ ਵੀ ਨਾਲ ਮੰਗ ਹੈ। ਮੈਂ ਦੋ ਬੱਚੇ ਨਾਲ ਲੈ ਕੇ ਆਇਆ ਤਾਂ ਕਿ ਸਾਡੀ ਗੈਦਰਿੰਗ ਹੋਰ ਹੋਵੇ। ਮੈਨੂੰ ਪਤਾ ਸੀਗਾ ਸ਼ਾਇਦ ਸਾਥੀ ਘੱਟ ਹੋਣਗੇ। ਮੈਂ ਗੁਰਦਿਆਲ ਜੀ ਨਾਲ ਸਵੇਰ ਤੋਂ ਰਾਬਤਾ ਹੈ ਕਿ ਕਿੰਨੇ ਕੁ ਸਾਥੀ ਪਹੁੰਚ ਰਹੇ ਆ ਨਵੇਂ ਸ਼ਹਿਰ ਤੋਂ, ਬੰਗਿਆਂ ਤੋਂ ਕਿੰਨੇ ਆ, ਪਰ ਘੱਟ ਦੇਖ ਕੇ ਜਿਹੜਾ ਇਕੱਠ ਹੈ ਉਹ ਦੁੱਖ ਲੱਗਦਾ, ਕਿਉਂਕਿ ਆਪਣੇ ਨਾਲ ਹੀ ਅਸੀਂ ਸੰਘਰਸ਼ ਕਰੀ ਜਾਂਦੇ ਸੀ, ਸਰਕਾਰਾਂ ਨਾਲ ਸੰਘਰਸ਼ ਕੀ ਕਰਾਂਗੇ? ਸੋ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ, ਮੰਗਾਂ ਆਪਣੀਆਂ ਸਾਰੀਆਂ ਉਹੀ ਆ ਸਾਰੀਆਂ ਜੋ ਆਪਾਂ ਨੂੰ ਪਤਾ ਹੈ। ਉਸ ਮੰਗ ਨੂੰ ਲੜਨ ਵਾਸਤੇ, ਉਸ ਮੰਗ ਨੂੰ ਮਨਾਉਣ ਵਾਸਤੇ ਆਪਾਂ ਨੂੰ ਏਕਾ ਕਰਨਾ ਪੈਣਾ ਹੈ, ਇਕੱਠੇ ਹੋਣਾ ਪੈਣਾ ਹੈ। ਅੱਜ ਅਸੀਂ ਮੰਗ ਪੱਤਰ ਤਾਂ ਜ਼ਰੂਰ ਦੇ ਕੇ ਜਾਣਾ ਹੈ, ਲੇਕਿਨ ਸਾਡੇ ਇਕੱਠ ਦਾ ਜਿਹੜਾ ਪ੍ਰਭਾਵ ਹੋਵੇਗਾ ਉਹ ਇੰਨਾ ਨਹੀਂ ਪੈਣਾ ਮੇਰੇ ਖਿਆਲ ਨਾਲ, ਕਿਉਂਕਿ ਜ਼ਰੂਰੀ ਹੈ ਇਹ। ਸੋ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ, ਅਗਲਾ ਜਦੋਂ ਵੀ ਇਕੱਠ ਹੋਏਗਾ ਨਾਲ ਦੋ ਚਾਰ ਸਾਥੀ ਜ਼ਰੂਰ ਹੋਣੇ ਚਾਹੀਦੇ ਆ।